ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਬਾਬਾ ਕਾਕਾ ਸਿੰਘ, ਲੰਗਰ ਬੁੰਗਾ ਮਸਤੂਆਣਾ, Talwandi sabo। ਜੋ ਕੱਲ੍ਹ ਆਪਾਂ ਇੱਥੋਂ ਸਾਰਾ ਸੰਗਤਾਂ ਦੇ ਸਹਿਯੋਗ ਨਾਲ ਇੱਕ ਭਾਰੀ ਮਾਤਰਾ ਦੇ ਵਿੱਚ ਲੰਗਰ ਤਿਆਰ ਕਰਕੇ, ਜਿਵੇਂ ਉੱਥੇ ਜ਼ਿਆਦਾ ਹੜ੍ਹ ਆਉਣੇ ਕਰਕੇ ਜਿਹੜੀਆਂ ਚੀਜ਼ਾਂ ਦੀ ਲੋੜ ਆ ਉੱਥੇ, ਉਹ ਮੁਹੱਈਆ ਕਰਾਈਆਂ ਆਪਾਂ, ਮੱਠੀਆਂ ਕੱਢੀਆਂ ਆਪਾਂ 10 ਕੁਇੰਟਲ, ਔਰ ਮਿੱਠੀਆਂ ਫਿੱਕੀਆਂ ਲੂਣ ਵਾਲੀਆਂ, ਨਾਲ ਬਿਸਕੁਟ ਵਗੈਰਾ, ਛੋਲੇ, ਦਾਣੇ, ਪਾਣੀ, ਇਹ ਚੀਜ਼ਾਂ ਆਪਾਂ ਇਕੱਠੀਆਂ ਬੜੇ ਕਾਫਲੇ ਦੇ ਰੂਪ ਦੇ ਵਿੱਚ ਆਪਾਂ ਕੱਲ੍ਹ ਉੱਥੇ ਪਹੁੰਚੇ ਹਾਂ। ਪਰ ਉੱਥੇ ਜਾਣ ਨਾਲ ਪਤਾ ਲੱਗਿਆ ਜੀ, ਉਹਨਾਂ ਅੰਦਰ ਬੇੜੀ 'ਚ ਦਰਿਆ ਦੇ ਵਿੱਚ ਗਏ ਆ, ਜਿਹੜੇ ਪਿੰਡ ਡੁੱਬੇ ਆ ਉਹਨਾਂ ਦਾ ਦੌਰਾ ਕੀਤਾ, ਦੇਖਿਆ। ਸਾਧ ਸੰਗਤ ਜੀ, ਉੱਥੇ ਬਹੁਤ ਵੱਡਾ ਨੁਕਸਾਨ ਹੈ, ਜਿਹੜਾ 15 ਤੋਂ ਲਾ ਕੇ 20 ਫੁੱਟ ਤੱਕ ਉੱਥੇ ਪਾਣੀ ਹੈ। ਪਾਣੀ ਕਾਰਨ ਆ ਕੇ ਘਰ ਵੀ ਉੱਥੇ ਤਬਾਹ ਹੋ ਗਏ। ਜੋ ਕੋਈ ਰਾਸ਼ਨ ਪਾਣੀ, ਲੀੜਾ ਕੱਪੜਾ ਸਭ ਕੁਛ ਉਹ ਪਾਣੀ ਦੇ ਵਿੱਚ ਤਹਿਸ ਨਹਿਸ ਹੋ ਗਿਆ, ਭਿੱਜ ਗਿਆ। ਉਹ ਜਿਹੜੇ ਲੋਕ ਬਾਹਰ ਜਿਹੜੇ ਕੱਢੇ ਨੇ, ਜਿੰਨੀਆਂ ਸੰਸਥਾ ਉੱਥੇ ਕੰਮ ਕਰ ਰਹੀਆਂ, ਉਹ ਉਹਨਾਂ ਨੂੰ ਬਾਹਰ ਕੱਢਿਆ, ਉਹਨਾਂ ਦੇ ਦੋ ਦੋ ਚਾਰ ਚਾਰ ਜੀਅ ਘਰਾਂ ਦੇ ਵਿੱਚ ਫਿਰ ਵੀ ਬੈਠੇ ਆ ਛੱਤਾਂ ਦੇ ਉੱਤੇ, ਪਰ ਉਹਨਾਂ ਕੋਲ ਉਹੀ ਵਸਤਰ ਹੈ ਜਿਹੜੇ ਉਹਨਾਂ ਦੇ ਪਾਏ ਆ, ਉਹਨਾਂ ਨੂੰ ਧੋ ਲਿਆ ਤੇ ਪਾ ਲਿਆ। ਤੇ ਐਡੀ ਕੋਈ ਸੁਵਿਧਾ ਹੈ ਨਹੀਂ ਉੱਥੇ। ਪਰ ਮੈਂ ਬੇਨਤੀ ਕਰਦਾ ਵੀ ਪਹਿਲੀ ਗੱਲ ਤਾਂ ਸਰਕਾਰ ਨੂੰ ਬੇਨਤੀ ਹੈ ਵੀ ਸਰਕਾਰ ਜ਼ਰੂਰ ਸਾਰ ਲਵੇ, ਜੋ ਇਹ ਐਡਾ ਵੱਡਾ ਜਲ ਇੰਨੇ ਚਾਰ ਪੰਜ ਜ਼ਿਲ੍ਹਿਆਂ 'ਚ ਆ ਕੇ ਤੇ ਐਡਾ ਵੱਡਾ ਨੁਕਸਾਨ ਹੋਇਆ, ਉਹਦੀ ਭਰਪਾਈ ਕਰਨੀ ਹੈ ਤਾਂ ਸਰਕਾਰ ਹੀ ਕਰ ਸਕਦੀ ਹੈ। ਹੋਰ ਵੀ ਮੈਂ ਸੰਸਥਾ ਜਿੰਨੀਆਂ ਵੀ ਹੈਗੀਆਂ ਸਤਿਕਾਰਯੋਗ, ਜਿੰਨੀਆਂ ਸੰਸਥਾ ਨੂੰ, ਉਹਨਾਂ ਨੂੰ ਵੀ ਬੇਨਤੀ ਹੈ, ਜਿਵੇਂ ਪਬਲਿਕ ਲੋਕ, ਪੰਜਾਬ ਦੇ ਲੋਕ ਬਹੁਤ ਵੱਡੀ ਸੇਵਾ ਕਰ ਰਹੇ ਨੇਗੇ, ਹਰ ਪਿੰਡ ਦੇ ਵਿੱਚੋਂ ਰਸਤਾਂ ਵਸਤਾਂ ਇਕੱਠੀਆਂ ਹੋ ਕੇ ਉੱਥੇ ਸੇਵਾਵਾਂ ਪਹੁੰਚ ਰਹੀਆਂ ਹਨ। ਤੇ ਰਾਜਸਥਾਨ ਹੈ, ਹਰਿਆਣਾ ਨਾਲ ਆਪਣੇ ਜਿਹੜੇ ਜਿੰਨੇ ਵੀ ਹੈ, ਉਹ ਵੀ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਉੱਥੇ। ਮਲੇਰਕੋਟਲੇ ਤੋਂ ਮੁਸਲਮਾਨ ਭਾਈਆਂ ਨੇ ਉੱਥੇ ਲੰਗਰ ਲਾਇਆ ਹੋਇਆ ਅਸੀਂ ਦੇਖਿਆ। ਬਹੁਤ ਵੱਡਾ ਨੁਕਸਾਨ ਹੈ। ਇਹਦੀ ਭਰਪੂਰ ਹੋਣੀ ਜਿਹੜੀ ਹੈ, ਇਹਦੀ ਘਾਟ ਹੈ ਜਿਹੜੀ ਉਹ ਪੂਰੀ ਹੋਣੀ ਇੱਕ ਬਹੁਤ ਵੱਡੀ ਮੁਸ਼ਕਲ ਹੈ। ਪਰਮੇਸ਼ਰ ਵੱਲੋਂ ਕੋਈ ਇਹ ਐਸੀ ਕੋਈ ਦੇਵ ਨੇਤ ਕੋਈ ਚੰਗੇ ਦਿਨ ਆਉਣ ਤਾਂ ਕਿ ਉਹ ਉਹਨਾਂ ਨੂੰ ਜਿਹੜੀਆਂ ਰਾਹਤਾਂ ਇੰਨੀਆਂ ਪਹੁੰਚਾ ਰਹੇ ਆਪਾਂ, ਉਹਨਾਂ ਦੀਆਂ ਗਾਹਾਂ ਜ਼ਮੀਨਾਂ ਟੋਏ ਪੈ ਗਏ, ਪਾਣੀ ਫਿਰਦਾ ਹੈ, ਕਦੋਂ ਉੱਥੇ ਕਣਕਾਂ ਬੀਜੀਆਂ ਗਈਆਂ, ਕਦੋਂ ਘਰ ਬਣੇ, ਇਹ ਬੜਾ ਲੰਮਾ ਸਮਾਂ ਲੱਗੂਗਾ। ਇਹਦੇ ਵਿੱਚ ਆਪਾਂ ਸਹਿਯੋਗ ਦਈਏ। ਆਪਣੀ ਸੰਗਤ ਨੇ ਜਿੱਥੇ ਅਸੀਂ ਸਾਰੇ ਪ੍ਰਬੰਧਕ ਭਾਈ ਸੰਤ ਸਿੰਘ ਜੀ ਸਾਡੇ ਸਕੱਤਰ ਸਾਹਿਬ ਨੇ, ਉਹਨਾਂ ਨੇ ਬਾਬਾ ਟੇਕ ਸਿੰਘ ਜੀ ਜਥੇਦਾਰ ਸਾਡੀ ਸੰਪਰਦਾ ਦੇ ਮਹੰਤ ਨੇ, ਤਖਤ ਸਾਹਿਬ ਦੇ ਜਥੇਦਾਰ ਹੈ, ਉਹਨਾਂ ਨੇ ਵੀ ਨਾਲ ਸਾਡੇ ਜਾ ਕੇ ਉੱਥੇ ਜਾਇਜ਼ਾ ਲਿਆ। ਜਿੰਨੀਆਂ ਵੀ ਸਾਡੀਆਂ ਸੰਗਤਾਂ, ਸਾਡੇ ਗੁਰਦੁਆਰੇ ਦੇ ਜਿੰਨੇ ਵੀ ਸੇਵਾਦਾਰ ਹੈ, ਉਹਨਾਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ ਹੈ। ਇਲਾਕੇ ਦੀ ਸੰਗਤ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਸਾਰਾ ਇਲਾਕਾ Talwandi sabo ਇਹ ਵੀ ਬਹੁਤ ਵੱਡੀ ਇੱਕ ਰਸਦ ਵਸਤ ਇਕੱਠੀ ਕਰ ਰਹੇ ਉੱਥੇ ਲਿਜਾਣ ਵਾਸਤੇ। ਉਹ ਵੀ ਆਪਣੇ ਇੱਥੇ ਬੁੰਗਾ ਸਾਹਿਬ ਰੱਖੀ ਹੈ, ਇੱਥੇ ਬੈਠ ਕੇ ਉਹਨਾਂ ਨੇ ਹਿਸਾਬ ਕਿਤਾਬ ਕਰਿਆ। ਇਹ ਸੰਗਤਾਂ ਵੀ ਉੱਥੇ ਜਾ ਰਹੀਆਂ, ਪਰ ਆਪਣੀ ਸੰਗਤ ਹੈ ਜਿਹੜੀ ਲੰਗਰ ਬੁੰਗਾ ਮਸਤੂਆਣਾ ਸੰਤ ਮਹਾਰਾਜ ਬਾਬਾ ਅਤਰ ਸਿੰਘ ਦੀਆਂ ਸੰਗਤਾਂ ਨੇ ਬਹੁਤ ਵੱਡਾ ਉੱਥੇ ਯੋਗਦਾਨ ਪਾਇਆ, ਕੱਲ੍ਹ ਜਾ ਕੇ ਜਾਇਜ਼ਾ ਲਿਆ। ਤੇ ਮੈਂ ਸਾਰੀਆਂ ਸੰਗਤਾਂ ਨੂੰ ਦੁਬਾਰਾ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਵੀ ਜੋ ਉੱਥੇ ਐਡਾ ਪਾਣੀ ਦਾ ਸੰਘਾਰਾ ਹੈ, ਉਹਦੇ ਵਿੱਚ ਜਿੰਨਾ ਵੀ ਆਪਾਂ ਸਹਿਯੋਗ ਪਾ ਸਕਦੇ ਹਾਂ ਸਾਧ ਸੰਗਤ ਜੀ, ਓਨਾ ਵੱਧ ਚੜ੍ਹ ਕੇ ਪਾਈਏ ਤਾਂ ਕਿ ਆਪਾਂ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੀਏ, ਆਪਣੇ ਜੀਵਨ ਨੂੰ ਸਫਲਾ ਬਣਾਈਏ, ਧੰਨਤਾ ਦੇ ਯੋਗ ਬਣੀਏ ਸੇਵਾ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਬੋਲੇ ਸੋ ਨਿਹਾਲ।